ਜੇ ਤੂੰ ਅਖਵਾਉਣਾ ਨਾ ਵੀ ਮੈਂ ਸਿੱਖ ਆ, ਜੇ ਤੂੰ ਅਖਵਾਉਣੀ ਆ ਧੀਏ ਵੀ ਮੈਂ ਸਿੱਖ ਆ, ਤੇ ਗੁਰੂ ਦਾ ਸਿੱਖ ਕੀ ਕਰਦਾ? ਗੁਰ ਸਤਿਗੁਰ ਕਾ ਜੋ ਸਿੱਖ ਅਖਾਏ ਸੋ ਭਲਕੇ ਉੱਠ ਹਰ ਨਾਮ ਧਿਆਵੈ। ਸਿੱਖ ਦੀ ਨਿਸ਼ਾਨੀ ਉਹ ਅੰਮ੍ਰਿਤ ਵੇਲੇ ਉੱਠ ਕੇ ਨਾਮ ਜਪਦਾ ਵਾ। ਆਖਿਆ ਨਹੀਂ ਪਾਤਸ਼ਾਹ, ਇਹ ਤੇ ਸਾਡੇ ਵੱਸ ਦੀ ਗੱਲ ਨਹੀਂ, ਸਵੇਰੇ ਉੱਠਣਾ ਬੜਾ ਔਖਾ, ਕਿਉਂਕਿ ਰਾਤ ਨੂੰ ਤੇ ਅਸੀਂ ਸੌਂਦੇ ਨਹੀਂ ਨਾ। ਅਸੀਂ ਤੇ ਓਨਾ ਚਿਰ ਸੌਂਦੇ ਨਹੀਂ ਜਿੰਨਾ ਚਿਰ ਮੋਬਾਈਲ ਫੋਨ ਹੱਥ ਚੋਂ ਛੁੱਟ ਕੇ ਦੋ ਚਾਰ ਵਾਰ ਮੂੰਹ ਤੇ ਨਾ ਵੱਜੇ। ਰਾਤ ਨੂੰ ਸੌਂਦੇ ਆ ਲੇਟ ਤੇ ਸਵੇਰੇ ਕਿਵੇਂ ਉੱਠੀਏ ਪਾਤਸ਼ਾਹ, ਇਹ ਤੇ ਬੜਾ ਔਖਾ ਕੰਮ ਆ, ਸਵੇਰੇ ਨੌ ਦਸ ਵਜੇ ਉੱਠ ਕੇ ਮੱਥਾ ਟੇਕ ਲਾਂਗੇ ਗੁਰਦੁਆਰੇ। ਪਾਤਸ਼ਾਹ ਕਹਿੰਦੇ ਨਹੀਂ, ਸਿੱਖ ਦਾ ਜੀਵਨ ਪਤਾ ਕੀ? ਗੁਰ ਸਤਿਗੁਰ ਕਾ ਜੋ ਸਿੱਖ ਅਖਾਏ ਸੋ ਭਲਕੇ ਉੱਠ ਹਰ ਨਾਮ ਧਿਆਵੈ। ਅੰਮ੍ਰਿਤ ਵੇਲੇ ਉੱਠ ਕੇ ਨਾਮ ਧਿਆਉਂਦਾ। ਉਦਮ ਕਰੇ ਭਲਕੇ ਪ੍ਰਭਾਤੀ, ਇਸ਼ਨਾਨ ਕਰੇ ਅੰਮ੍ਰਿਤ ਸਰ ਨਾਵੇ। ਉਹ ਇਸ਼ਨਾਨ ਵੀ ਕਰਦਾ ਹੈ ਤੇ ਅੰਮ੍ਰਿਤ ਸਰੋਵਰ ਵਿੱਚ, ਨਾਮ ਰੂਪੀ ਬਾਣੀ ਰੂਪੀ ਸਰੋਵਰ ਵਿੱਚ ਇਸ਼ਨਾਨ ਕਰਦਾ ਹੈ, ਮਨ ਨੂੰ ਧੋਂਦਾ ਹੈ ਸ਼ਬਦ ਨਾਲ ਜੁੜ ਕੇ। ਫਿਰ ਚੜ੍ਹੇ ਦਿਵਸ gurbani ਗਾਵੇ। ਇਹ ਨਹੀਂ ਵੀ ਅੰਮ੍ਰਿਤ ਵੇਲੇ ਬਾਣੀ ਪੜ੍ਹ ਲਈ ਤੇ ਬਾਅਦ ਵਿੱਚ ਬਾਣੀ ਵਿਸਾਰ ਦਿੱਤੀ। ਕਹਿੰਦੇ ਨਹੀਂ, ਦਿਨ ਚੜ੍ਹੇ ਵੀ ਫਿਰ ਬਾਣੀ ਹੀ ਗਾਈ ਜਾਂਦਾ, ਕਿਉਂਕਿ ਅੰਮ੍ਰਿਤ ਵੇਲੇ ਮਨ ਸ਼ਾਂਤ ਦੀ ਅਵਸਥਾ ਵਿੱਚ ਹੀ ਅੰਦਰ ਬਾਣੀ ਵਸ ਗਈ, ਹੁਣ ਸਾਰਾ ਦਿਨ ਬਾਣੀ ਪੜ੍ਹ ਰਿਹਾ ਹੈ, ਬਾਣੀ ਦੇ ਰੰਗ ਵਿੱਚ ਰੰਗਿਆ ਹੋਇਆ ਹੈ। ਉਦਮ ਕਰੇ ਭਲਕੇ ਪ੍ਰਭਾਤੀ, ਇਸ਼ਨਾਨ ਕਰੇ ਅੰਮ੍ਰਿਤ ਸਰ ਨਾਵੈ, ਫਿਰ ਚੜ੍ਹੇ ਦਿਵਸ gurbani ਗਾਵੈ, ਬਹਿੰਦਿਆਂ ਉੱਠਦਿਆਂ ਹਰ ਨਾਮ ਧਿਆਵੈ। ਜੋ ਸਾਸ ਗਰਾਸ ਧਿਆਏ ਮੇਰਾ ਹਰ ਹਰ, ਸੋ ਗੁਰ ਸਿੱਖ ਗੁਰੂ ਮਨ ਭਾਵੈ। ਕਹਿੰਦੇ ਉਸ ਗੁਰੂ ਕਾ ਸਿੱਖ ਗੁਰੂ ਨੂੰ ਚੰਗਾ ਲੱਗਦਾ, ਭਾਵ ਉਹੀ ਤੇ ਗੁਰੂ ਕਾ ਸਿੱਖ ਆ। ਨਹੀਂ ਤੇ ਪਾਤਸ਼ਾਹ ਕਹਿੰਦੇ ਮੈਂ ਬਹੁਤ ਵੇਖੇ ਨੇ, ਸੇਵਕ ਸਿੱਖ ਪੂਜਣ ਸਭ ਆਵੈ, ਸਭ ਗਾਵੇ ਹਰ ਹਰ ਊਤਮ ਬਾਣੀ। ਪਰ ਕਹਿੰਦੇ ਗਾਵਿਆ ਸੁਣਿਆ ਤਿਨ ਕਾ ਹਰ ਥਾਏ ਪਾਵੈ, ਜਿਨ ਸਤਿਗੁਰ ਕੀ ਆਗਿਆ ਸਤ ਸਤ ਕਰ ਮਾਨੀ। ਜਿਨ੍ਹਾਂ ਨੇ ਗੁਰੂ ਦੇ ਬਚਨਾਂ ਨੂੰ ਸਤ ਕਰਕੇ ਕਮਾਇਆ ਹੈ ਨਾ, ਕਹਿੰਦੇ ਅਸਲ ਵਿੱਚ ਉਹ ਉਹ ਜਿਹੜੇ ਸਿੱਖ ਨੇ ਉਹ ਗੁਰੂ ਦੇ ਦਰ ਤੇ ਪ੍ਰਵਾਨ ਨੇ। ਪਰ ਆਪਾਂ ਕੀ ਕਰਦੇ ਹਾਂ, ਗੁਰੂ ਅੱਗੇ ਨਮਸਕਾਰ ਵੀ ਕੀਤੀ ਤੇ ਗੁਰੂ ਨੇ ਆਖਿਆ ਵੀ ਤੇਰਾ ਜੀਵਨ ਇਹੋ ਜਿਹਾ ਹੋਵੇ, ਆਖਿਆ ਜਵਾਬ ਦੇ ਦਿੱਤਾ ਅੱਗੋਂ। ਜਵਾਬ ਦੇ ਦੋ ਅਰਥ ਨੇ। ਇੱਕ ਜਵਾਬ ਦਾ ਭਾਵ ਸਾਨੂੰ ਕੋਈ ਸਵਾਲ ਕਰੇ ਤੇ ਅਸੀਂ ਉਹਦਾ ਉੱਤਰ ਦਿੰਦੇ ਹਾਂ, ਆਪਾਂ ਕਹਿੰਦੇ ਇਸ ਸਵਾਲ ਦਾ ਜਵਾਬ ਦਿਓ, ਕੁਐਸਚਨ ਆਨਸਰ ਜਿਹਨੂੰ ਆਪਾਂ ਕਹਿੰਦੇ ਹਾਂ। ਇੱਕ ਜਵਾਬ ਦਾ ਭਾਵ ਹੈ ਇਨਕਾਰ ਕਰ ਦੇਣਾ। ਜਿਵੇਂ ਕੋਈ ਬਹੁਤ ਬਿਮਾਰ ਹੋਵੇ ਤੇ ਆਪਾਂ ਕਿਸੇ ਦਾ ਪਤਾ ਲੈਂਦੇ ਹਾਂ, ਆਪਾਂ ਕਹਿੰਦੇ ਡਾਕਟਰਾਂ ਨੇ ਜਵਾਬ ਦੇ ਦਿੱਤਾ। ਹੁਣ ਉੱਥੇ ਕੋਈ ਸਵਾਲ ਥੋੜ੍ਹਾ ਕੀਤਾ ਸੀ, ਜਵਾਬ ਦਾ ਭਾਵ ਇਨਕਾਰ ਕਰ ਦਿੱਤਾ ਵੀ ਨਹੀਂ, ਇਹ ਨਹੀਂ ਹੁਣ ਰਹਿ ਸਕਦਾ। ਜਾਂ ਅਸੀਂ ਕਿਸੇ ਨੂੰ ਕੋਈ ਕੰਮ ਕਿਹਾ ਤੇ ਅਸੀਂ ਜਦੋਂ ਵਾਪਸ ਆਏ ਤੇ ਪੁੱਛਿਆ ਵੀ ਉਹਨੇ ਆਹ ਕੰਮ ਕੀਤਾ, ਕਹਿੰਦੇ ਉਹਨੇ ਤੇ ਜਵਾਬ ਹੀ ਦੇ ਦਿੱਤਾ। ਜਵਾਬ ਦਾ ਭਾਵ ਸੀ ਇਨਕਾਰ ਵੀ ਨਹੀਂ, ਮੇਰੇ ਵੱਸ ਦੀ ਗੱਲ ਨਹੀਂ। ਕਹਿੰਦੇ ਗੁਰੂ ਕੇ ਸਿੱਖਾ ਤੂੰ ਸਲਾਮ ਵੀ ਕਰਦਾ ਹੈ, ਜਵਾਬ ਵੀ ਦੇ ਦਿੰਦਾ ਅੱਗੋਂ ਵੀ ਨਹੀਂ, ਇਹ ਮੈਂ ਨਹੀਂ ਕਰ ਸਕਦਾ।
ਕਹਿੰਦੇ ਫਿਰ ਮੁੱਢੋਂ ਘੁੱਥਾ ਜਾਏ, ਕਹਿੰਦੇ ਤੂੰ ਤੇ ਮੁੱਢ ਤੋਂ ਹੀ ਗਲਤ ਹੈ, ਤੇਰਾ ਫਿਰ ਸਿਰ ਝੁਕਾਉਣਾ ਵੀ ਕਿਸ ਮਾਇਨੇ। ਆਪ ਜੀ ਆਸਾ ਕੀ ਵਾਰ ਦੇ ਬਚਨ ਪੜ੍ਹਦੇ ਜੇ, ਸੀਸ ਨਵਾਇਐ ਕਿਆ ਥੀਐ ਜਾਂ ਹਿਰਦੈ ਕੁਸੁੱਧੇ ਜਾਹੇ। ਤੇਰਾ ਸਿਰ ਝੁਕਾਉਣਾ ਕੀ ਮਾਇਨੇ ਰੱਖੇਗਾ ਜੇ ਤੇਰਾ ਮਨ ਹੀ ਉਲਟ ਪਾਸੇ ਤੁਰਿਆ ਫਿਰਦਾ, ਗੁਰਮਤਿ ਤੋਂ ਉਲਟ ਜਾ ਰਿਹਾ ਹੈ, ਫਿਰ ਸਿਰ ਝੁਕਾਉਣ ਦਾ ਕੋਈ ਬਹੁਤਾ ਲਾਭ ਨਹੀਂ।